ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੀ ਬੁੱਕਲ ਦਾ ਨਿੱਘ ਮੰਨਦਾ ਪਿੰਡ ਚਮੇਲੀ। ਚਮੇਲੀ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਹਾਂ। ਚਮੇਲੀ ਨੂੰ ਆਉਣ ਦਾ ਰਸਤਾ ਵਾ ਮਿੱਤਰੋ ਫਰੀਦਕੋਟ ਤੋਂ ਚਹਿਲ, ਚਹਿਲਾਂ ਤੋਂ ਭਾਣਾ ਤੇ ਭਾਣੇ ਤੋਂ ਸਿੱਧੀ ਚਮੇਲੀ ਸੜਕ ਆਉਂਦੀ ਆ। ਨੰਗਲ ਵੀ ਨੇੜੇ ਰਹਿ ਜਾਂਦਾ ਇਸ ਪਿੰਡ ਦੇ। ਜਗਜੀਤ ਵੀਰੇ ਦਾ ਪਿੰਡ ਆ ਜਿਹੜਾ ਇੱਥੋਂ ਢਾਈ ਤਿੰਨ ਕਿਲੋਮੀਟਰ ਦੀ ਦੂਰੀ ਤੇ ਪਿੰਡ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਇੱਕ ਝੋਟੀ ਵਿਕਾਊ ਆ ਬਾਈ ਹੁਣਾਂ ਦੇ ਕੋਲੇ, ਪਹਿਲਾ ਸੂਆ ਪਲੂਣ ਝੋਟੀ ਆ, ਕਿੰਨ ਚਾਰ ਦੰਦ ਦਾ। ਦੰਦ ਮੈਂ ਕਨਫਰਮ ਕਰ ਲਿਆ, ਆਪ ਪੱਟ ਕੇ ਦੇਖ ਲਿਓ, ਤੁਸੀਂ ਆ ਕੇ ਦੇਖ ਲਿਓ, ਕਈ ਵਾਰੀ ਮੈਨੂੰ ਵੀ ਭੁਲੇਖਾ ਲੱਗ ਸਕਦਾ ਉਨੀ ਇੱਕੀ। ਬਾ ਕਮਾਲ ਝੋਟੀ ਦੀ ਤਿਆਰੀ ਆ, ਹਜੇ ਕੱਚੀ ਆ, ਸ਼ਕੀਨੀ ਵਾਲੇ ਪੱਖ ਤੋਂ, ਅੰਗਾ ਪੈਰਾਂ ਵਾਲੇ ਪੱਖ ਤੋਂ ਮਜ਼ਬੂਤੀ ਬੜੀ ਚੰਗੀ ਆ। ਉਹ ਕਰਦੇ ਆ ਢੇਰ ਸਾਰੀਆਂ ਗੱਲਾਂ, ਬਾਈ ਦੇ ਨਾਲ ਜਾਣਕਾਰੀ ਲੈਣੀ ਆ। ਪਿਓ ਸਤਿ ਸ਼੍ਰੀ ਅਕਾਲ ਅੰਕਲ ਜੀ।
ਐਮ ਉਨੱਤੀ ਦੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਅੰਕਲ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਠੀਕ ਹੈ ਜੀ, ਠੀਕ ਹੈ, ਵਾਹਿਗੁਰੂ ਦੀ ਕਿਰਪਾ ਜੀ।
ਚੜ੍ਹਦੀ ਕਲਾ ਦੇ ਵਿੱਚ? ਚਲੋ ਸ਼ੁਕਰ ਹੈ ਜੀ। ਵੀਰਾ ਫਿਰ ਗਿਆ ਚਲਾ ਬਾਹਰ ਹੈ,
ਹਾਂਜੀ ਹਾਂਜੀ, ਉਹਨੂੰ ਤਾਂ ਡੇਢ ਸਾਲ ਦੇ ਕਰੀਬ ਹੋਣ ਵਾਲਾ।
ਡੇਢ ਸੌ, ਸ਼ੁਕਰ ਆ ਰੱਬ ਦਾ ਜੀ। ਅੱਛਾ ਅੰਕਲ, ਜਿਹੜੀ ਝੋਟੀ ਵੇਚਣੀ ਆਪਾਂ ਹਨਾ, ਇਹ ਕਿਹੜਾ ਸੂਆ ਸੂੰਦੀ ਐ ਐਤਕੀ?
ਹਾਂਜੀ, ਪਹਿਲਾ ਸੂਆ ਹੀ ਸੂਣਾ ਜੀ।
ਪਹਿਲਾ ਸੂਆ ਹੀ ਹੈ।
ਹਾਂਜੀ,
ਦੰਦ ਤਾਂ ਆਪਾਂ ਵੇਖ ਲਏ ਵੀ ਚਾਰ ਦੰਦ ਆ। ਉਮਰ ਇਹਦੀ ਫਿਰ ਕਿੰਨੀ ਕੁ ਹੋ ਗਈ ਹੋਊਗੀ ਤਕਰੀਬਨ?
ਉਮਰ ਇਹਦੀ ਤਕਰੀਬਨ ਸਵਾ ਕੁ ਤਿੰਨ ਸਾਲ ਹੋਈ।
ਸਵਾ ਕੁ ਤਿੰਨ ਸਾਲ।
ਹਾਂਜੀ,
ਅੱਛਾ, ਦਿਨ ਕਿੰਨੇ ਪਏ ਅੰਕਲ ਹਜੇ ਇਹਦੇ?
ਦਿਨ ਪੰਦਰਾਂ, ਚੌਦਾਂ ਪੰਦਰਾਂ ਪਏ ਆ।
ਹਜੇ ਤਾਂ ਫਿਰ ਕੱਚੀ ਆ ਹਨਾ, ਤਿਆਰੀ ਸੋਹਣੀ ਕਰ ਜੂਗੀ ਅੰਕਲ, ਸੋਹਣੀ ਜਿਵੇਂ ਝੋਟੀ ਦੇ ਲਿਬਾਸ ਲਬੂਸ ਪੱਟਿਆ ਹਨਾ।
ਹਾਂਜੀ ਹਾਂਜੀ ਹਾਂਜੀ,
ਹੂੰ। ਅੱਛਾ, ਟੀਕੇ ਕਿਹੜੇ ਸੀਮਨ ਦੀ ਇਹ ਆਪ?
ਇਹ ਜੀ ਐਮ ਉਨੱਤੀ ਦੀ ਹੈ।
ਐਮ ਉਨੱਤੀ ਦੀ ਆਪ।
ਹਾਂਜੀ,
ਅੱਗੇ ਇਹਦੇ ਕਿਹੜਾ ਲੱਗਾ ਹੋਇਆ?
ਅੱਗੇ ਜੀ ਇਹਦੇ ਮੋਹਰਾ ਦਾ ਹੀ ਲਵਾਇਆ, ਆਪਦੇ ਜਾਣੇ ਤਾਂ ਵਧੀਆ ਹੀ ਲਵਾਇਆ।
ਬਸ ਇੱਕ ਮਤਲਬ ਕਨਫਰਮ ਨਹੀਂ ਗਾ ਆਪਾਂ ਨੂੰ। ਠੀਕ ਹੈ ਅੰਕਲ, ਠੀਕ ਹੈ, ਠੀਕ ਆ।
ਹਾਂਜੀ ਹਾਂਜੀ, ਅਸੀਂ ਆਪਦੇ ਵੱਲੋਂ ਤਾਂ ਵਧੀਆ ਹੀ ਲਵਾਇਆ, ਮਹਿੰਗਾ ਲਵਾਇਆ ਜੀ।
ਅੱਛਾ, ਇਹਦੀ ਮਾਂ ਦਾ ਦੁੱਧ ਕਿੰਨਾ ਕੋਈ ਅੰਕਲ ਜੀ?
ਉਹਦਾ ਅਠਾਰਾਂ ਕਿੱਲੋ ਦੁੱਧ ਸੀ ਚੋਇਆ।
ਅਠਾਰਾਂ ਕਿਲੋ ਦੁੱਧ ਸੀ ਇਹਦੀ ਮਾਂ ਦਾ।
ਹਾਂਜੀ
ਤੇ ਆਪ ਹੁਣ ਇਹ ਝੋਟੀ ਆ ਮਤਲਬ ਐਮ ਉਨੱਤੀ ਦੇ ਸੀਮਨ ਦੀ ਹਨਾ, ਫਿਰ ਤਾਂ ਦੁੱਧ ਤਾਂ ਇਹਨੇ ਦੇਣਾ ਹੀ ਦੇਣਾ ਕਰਮ ਵਾਲੀ ਨੇ।
ਹਾਂਜੀ ਹਾਂਜੀ, ਅਠਾਰਾਂ ਕਿੱਲੋ ਇਹਦੀ ਮਾਂ ਹੇਠੋਂ ਅਠਾਰਾਂ ਕਿੱਲੋ ਚੋਇਆ ਜੀ ਅਸੀਂ ਡੇਢ ਸਾਲ।
ਠੀਕ ਆ। ਇਹ ਝੋਟੀ ਦੀ ਕੀ ਆਸ ਰੱਖਦੇ? ਮੈਂ ਤਾਂ ਚੰਗਾ ਦੁੱਧ ਦੀ ਆਸ ਬਣਾ ਬਾਰਾਂ ਤੇਰਾਂ ਤੇ ਦੇ ਜੂਗੀ ਪਹਿਲੇ ਸੂਏ ਦੇ ਵਿੱਚ ਹੀ, ਪਰਮਾਤਮਾ ਨੂੰ ਪਤਾ ਹਨਾ।
ਦੇਖੋ ਜੀ, ਇਹ ਤਾਂ ਹੁਣ ਸਾਹਮਣੇ ਆ ਸਾਰਾ ਕੁਝ, ਮੈਂ ਐਵੇਂ ਹੁਣ ਝੂਠ ਮਾਰੀ ਜਾਂਦਾ।
ਜਿਵੇਂ ਨਹੀਂ ਜਿਵੇਂ ਪੰਦਰਾਂ ਦਿਨ ਪਏ, ਝੋਟੀ ਸੋਹਣੀ ਤਿਆਰ ਹੋਈ ਹੈ ਥੱਲੋਂ, ਲੇਵਾ ਲੂਵਾ ਬਹੁਤ ਸੋਹਣਾ ਪੱਟਿਆ ਇਹਨੇ।
ਹਾਂਜੀ ਹਾਂਜੀ,
ਤੇ ਅੱਛਾ, ਇਹਦਾ ਰੇਟ ਕੀ ਰੱਖਾਂਗੇ ਅੰਕਲ ਜੀ?
ਇਹਦਾ ਰੇਟ ਜੀ ਇੱਕ ਲੱਖ ਚਾਲੀ ਹਜ਼ਾਰ
ਇੱਕ ਲੱਖ ਚਾਲੀ ਹਜ਼ਾਰ ਰੁਪਏ ਵਿੱਚੋਂ ਮਾਨਤਾਨ ਹੋ ਜਾਊਗਾ ਬਾਅਦ
ਹੋ ਜਾਊਗਾ ਜੀ।
ਤੋਰ ਦਿਓ ਬੜਾ ਅੰਕਲ ਜੀ, ਕੱਢਿਓ ਬਾਹਰ ਇਹਨੂੰ। ਲੈ ਮਿੱਤਰੋ, ਪਹਿਲਾ ਸੂਆ ਵਾ, ਪਲੂਣ ਕੱਟੀ ਆ, ਚਾਰ ਦੰਦ ਆ ਤੇ ਹਜੇ ਪੰਦਰਾਂ ਦਿਨਾਂ ਦੀ ਕੱਚੀ ਆ। ਤੇ ਜਦੋਂ ਤੁਸੀਂ ਹੁਣ ਤੁਰਦੀ ਵੇਖੀ ਨਾ, ਬਹੁਤ ਸੋਹਣੀ ਤਿਆਰੀ ਜਿਹੜੀ ਕਰਨ ਲੱਗੀ ਆ, ਇਹ ਦੱਸਣ ਲੱਗੀ ਆ ਵੀ ਮੈਂ ਕੁਝ ਨਾ ਕੁਝ ਲੇਵੇ ਦਾ ਤੀਰ ਟਿਕਾਣੇ ਲਾਉਂਗੀ, ਕੋਈ ਇਹ ਨਾ ਸੋਚੇ ਵੀ ਮੈਂ ਦੁੱਧ ਨਾ ਦਊਂਗੀ ਤੇ ਜਾਂ ਨਿਕੰਮੀ ਨਿਕਲ ਜੂਗੀ, ਨਹੀਂ, ਕਿਉਂਕਿ ਬਈ ਝੋਟੀ ਨੇ ਲਿਬਾਸ ਪੱਟਿਆ ਵਾ ਜਿਹੜਾ ਗਹਿਣ ਮਜ਼ਬੂਤੀ ਵਾਲਾ ਲੇਵਾ ਤਿਆਰ ਕਰਨਾ ਵਾ, ਬਣਦੀ ਬਣੂਗੀ ਚੰਗੀ ਸੋਹਣੀ ਤਿਆਰ ਹੋ ਕੇ, ਚੰਗੀ ਜੱਚ ਕੇ, ਚੰਗਾ ਲੇਵਾ ਤਿਆਰ ਕਰਕੇ, ਚੰਗੀ ਸ਼ਕੀਨੀ ਵਾਲਾ ਪੱਖ ਤਿਆਰ ਕਰਕੇ ਫਿਰ ਇਹਨੇ ਸੂਣਾ ਵਾ, ਕਿਉਂਕਿ ਪੰਦਰਾਂ ਦਿਨ ਇਹਦੇ ਲਈ ਬਹੁਤ ਆ, ਕਿਉਂਕਿ ਇਹਨੇ ਤਿਆਰ ਹੋਣਾ ਵਾ ਕਰਮ ਵਾਲੀ ਨੇ। ਮਿੱਤਰੋ, ਥਣ ਬਹੁਤ ਚੰਗਾ ਕੱਢਿਆ, ਥਣਾਂ ਦੀ ਮਜ਼ਬੂਤੀ ਬੜੇ ਚੰਗੀ ਆ, ਗਾੜੀ ਪਛਾੜੀ ਬਹੁਤ ਕਮਾਲ ਦੀ ਤਿਆਰ ਕਰੂਗੀ। ਦੇਖੋ ਤੁਸੀਂ ਕਿਰਾਂ ਦੀ ਇੱਕੋ ਜੀ ਗਾੜੀ ਪਛਾੜੀ ਇਹਨੇ ਕੱਢੀ ਆ ਕਰਮ ਵਾਲੀ ਨੇ। ਹਰ ਪੱਖ ਤੋਂ ਕਹਿਣ ਵਾਲਾ ਪੱਖ ਇਹ ਆ ਵੀ ਜਿਵੇਂ ਝੋਟੀ ਪਹਿਲਣ ਉਵੇਂ ਠੰਡੀ ਸੀਲ ਵੀ ਆ ਬਾਈ, ਕੋਈ ਬਾਹਲਾ ਨਹੀਂ ਡਰਦੀ। ਐਵੇਂ ਕਹਿ ਦਈਏ ਵੀ ਕਈ ਵਾਰੀ ਤਾਂ ਪਸ਼ੂ ਨੇੜੇ ਨਹੀਂ ਹੋਣ ਦਿੰਦਾ, ਵੀਡੀਓ ਬਣਾਉਣ ਦਾ ਵੀ ਨਜ਼ਾਰਾ ਆਉਂਦਾ ਹੀ ਆਉਂਦਾ ਜਿਹੜਾ ਪਸ਼ੂ ਹੱਥ ਹੁੱਥ ਫਰਾਉਂਦਾ ਪਿੰਡੇ ਤੇ। ਜੇ ਕਈ ਵਾਰੀ ਜਿਹੜੀਆਂ ਖੁਰਲੀਆਂ ਨੇ ਟੱਪਦੀਆਂ, ਫਿਰ ਉਹ ਦੀਂਦਾ ਨਹੀਂ, ਕਿਉਂਕਿ ਕਿਤੇ ਉੱਧਰ ਹੋ ਗਿਆ ਪਸ਼ੂ, ਕਿਤੇ ਉੱਧਰ ਹੋ ਗਿਆ, ਕੈਮਰੇ ਦੀ ਅੱਖ 'ਚ ਉਹ ਕੈਦ ਨਹੀਂ ਹੁੰਦੀਆਂ ਚੰਗੀ ਤਰ੍ਹਾਂ। ਤੇ ਇਹਦਾ ਥਣ ਦਾ ਸਾਈਜ਼, ਇਹਦੇ ਲੈਵੇ ਦਾ ਡਿਜ਼ਾਈਨ ਤੁਸੀਂ ਆਪ ਬਾਕਮਾਲ ਰੂਹ ਨਾਲ ਵੇਖ ਲਿਆ ਹੋਊਗਾ। ਕੱਦ ਵੱਲੋਂ ਝੋਟੀ ਬੜੀ ਚੰਗੀ ਹੈ, ਸ਼ਕੀਨੀ ਵੱਲੋਂ ਬੜੀ ਚੰਗੀ ਆ। ਹੁਣ ਇੱਕ ਲੱਖ ਚਾਲੀ ਹਜ਼ਾਰ ਰੁਪਇਆ ਡਿਮਾਂਡ ਰੱਖੀ ਆ, ਵਿੱਚੋਂ ਮਾਨਤਾਨ ਹੋ ਜਾਊਗਾ। ਆਪਾਂ ਅੰਕਲ ਦਾ ਨੰਬਰ ਨੋਟ ਕਰ ਲੈਂਦੇ ਆ। ਅੰਕਲ ਜੀ, ਨੰਬਰ ਦੱਸਿਓ ਮੈਨੂੰ।
ਨੰਬਰ ਦੱਸ ਨੰਬਰ ਜੀ ਚੁਰਾਨਵੇਂ ਇੱਕ ਚੁਰਾਨਵੇਂ ਛੇ ਚੁਤਾਲੀ ਜ਼ੀਰੋ ਇਕਾਨਵੇਂ ਉਨਤਾਲੀ।
ਜੀ ਜੀ ਚੁਰਾਨਵੇਂ ਛੇ ਚੁਤਾਲੀ ਜ਼ੀਰੋ ਇਕਾਨਵੇਂ ਉਨਤਾਲੀ, ਚੁਰਾਨਵੇਂ ਛੇ ਚੁਤਾਲੀ ਜ਼ੀਰੋ ਇਕਾਨਵੇਂ ਉਨਤਾਲੀ, ਚੁਰਾਨਵੇਂ ਛੇ ਚੁਤਾਲੀ ਜ਼ੀਰੋ ਇਕਾਨਵੇਂ ਉਨਤਾਲੀ ਬਾਈ ਹੁਣਾਂ ਦਾ ਨੰਬਰ ਆ।
ਹਾਂਜੀ।
ਇਸ ਨੰਬਰ ਤੇ ਤੁਸੀਂ ਗੱਲ ਤੇ ਬਾਤ ਕਰਨੀ ਆ। ਪਿੰਡ ਚਮੇਲੀ ਆ, ਜ਼ਿਲ੍ਹਾ ਫਰੀਦਕੋਟ।